ਜੇਕਰ ਰਾਤ ਨੂੰ ਤੁਹਾਡੇ ਵੀ ਘਰ ਦੀਆਂ ਵੱਜਦੀਆਂ ਨੇ ਡੋਰ ਬੈਲ, ਤਾਂ ਘਰ ਦਾ ਕੁੰਡਾ ਖੋਲ੍ਹਣ ਤੋਂ ਪਹਿਲਾਂ ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ, ਕਿਉਂਕਿ ਹੁਣ ਰਾਤਾਂ ਨੂੰ ਗੈਂਗ ਘੁੰਮ ਰਹੇ ਨੇ ਜਿਨ੍ਹਾਂ ਦੇ ਵੱਲੋਂ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ। ਤਾਜ਼ਾ ਮਾਮਲਾ ਸੰਗਰੂਰ ਦੇ ਪਿੰਡ ਭੱਦਲਵੜ ਤੋਂ ਸਾਹਮਣੇ ਆਇਆ, ਜਿੱਥੋਂ ਕਿ ਇੱਕ ਘਰ ਦੇ ਵਿੱਚ ਅਚਾਨਕ ਬੈਲ ਤੇ ਬੈਲ ਵੱਜਣ ਲੱਗੀ। ਪਰਿਵਾਰ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ, ਪਰ ਉਹਨਾਂ ਨੇ ਦਰਵਾਜ਼ਾ ਨਾ ਖੋਲ੍ਹਿਆ। ਪਰ ਜਦੋਂ ਉਹਨਾਂ ਨੇ ਸੀਸੀਟੀਵੀ ਤਸਵੀਰਾਂ ਵੇਖੀਆਂ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਆਓ ਦੇਖਦੇ ਹਾਂ ਇਹ ਤਸਵੀਰਾਂ। ਸੋ ਦੱਸ ਦਈਏ ਕਿ ਸੀਸੀਟੀਵੀ ਤਸਵੀਰਾਂ ਦੇ ਵਿੱਚ ਇੱਕ ਮਹਿਲਾ ਜੋ ਕਿ ਘਰ ਦੀ ਵਾਰ-ਵਾਰ ਡੋਰ ਬੈਲ ਵਜਾ ਰਹੀ ਸੀ ਤੇ ਉੱਥੇ ਹੀ ਇੱਕ ਟੈਂਪੂ ਵੀ ਘੁੰਮਦਾ ਨਜ਼ਰ ਆਇਆ, ਜਿਸ ਕਰਕੇ ਪਰਿਵਾਰ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ ਤੇ ਨਾਲ ਲੱਗਦੇ ਘਰਾਂ ਦੇ ਵਿੱਚ ਫੋਨ ਕਰ ਦਿੱਤਾ ਗਿਆ। ਪਰਿਵਾਰ ਦੇ ਮੁਤਾਬਿਕ ਇਹ ਗਿਰੋਹ ਨਵੇਂ ਢੰਗ ਅਪਣਾਉਂਦਾ, ਜਿਸ ਕਰਕੇ ਇਹਨਾਂ ਦੇ ਵੱਲੋਂ ਲੋਕਾਂ ਦੇ ਪਹਿਲਾਂ ਘਰ ਦੀਆਂ ਡੋਰ ਬੈਲ ਵਜਾ ਦਿੱਤੀਆਂ ਜਾਂਦੀਆਂ ਨੇ ਤੇ ਜਦੋਂ ਲੋਕ ਦਰਵਾਜ਼ਾ ਖੋਲ੍ਹਦੇ ਨੇ ਤੇ ਫਿਰ ਇਹਨਾਂ ਦੇ ਗਿਰੋਹ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ।
ਇਹ ਤਾਂ ਦੇਖੋ, ਇਹ ਤਾਂ ਕੋਈ ਨਵਾਂ ਗਰੋਹ ਹੈ ਜੀ, ਜਿਹੜਾ ਮਤਲਬ ਅਚਾਨਕ ਕਿਸੇ ਲੇਡੀਜ਼ ਨੂੰ ਪਹਿਲਾਂ ਭੇਜਦੇ ਨੇ ਕਿ ਤੁਸੀਂ ਡੋਰ ਨੌਕ ਕਰੋ ਜਾਂ ਰਿੰਗ ਵਜਾਓ, ਕੋਈ ਗੇਟ ਖੋਲ੍ਹੇ ਅਤੇ ਬਾਅਦ ਦੇ ਵਿੱਚ ਉਹ ਘਟਨਾ ਨੂੰ ਆਪਾਂ ਅੰਜਾਮ ਦਈਏ। ਬਾਕੀ ਉਹ ਜਿੰਨੇ ਬੰਦੇ ਸੀਗੇ ਉਹ ਰਹੇ ਵੀ ਪਿੱਛੇ, ਸਿਰਫ ਉਹਨਾਂ ਇੱਕ ਲੇਡੀਜ਼ ਹੀ ਅੱਗੇ ਭੇਜੀ ਕਿ ਉਹ ਤੁਸੀਂ ਡੋਰ ਓਪਨ ਕਰਵਾਓ, ਔਰ ਉਹ ਪਲਾਸੌਰ ਵਾਲੀ ਸਾਈਡ ਉਹਨਾਂ ਨੇ ਗੱਡੀ ਆਪਣੀ, ਜਿਹੜਾ ਉਹ ਛੋਟਾ ਹਾਥੀ ਸੀਗਾ, ਉਹ ਸਾਈਡ 'ਤੇ ਰੋਕਿਆ ਹੋਇਆ ਸੀ। ਕਿਉਂ ਜਦੋਂ ਬਾਅਦ ਦੇ ਵਿੱਚ ਅਸੀਂ ਕੈਮਰਾ ਚੈੱਕ ਕਰਿਆ, ਪਲੇਬੈਕ ਦੇ ਵਿੱਚ ਨਿਕਲਿਆ, ਉਹ ਲੇਡੀਜ਼ ਦੇਖ ਵੀ ਪਲਾਸੌਰ ਵਾਲ ਵਾਲੀ ਸਾਈਡ ਨੂੰ ਰਹੀ ਸੀ, ਕੋਈ ਉਹਨੇ ਇਸ਼ਾਰਾ ਕਰਨਾ ਸੀ ਕਿ ਮੈਂ ਗੇਟ ਖੁਲ੍ਹਾ ਲਿਆ ਜਾਂ ਕਿੱਦਾਂ ਉਹ ਕਰ ਲਿਆ, ਪਰ ਉਹ ਉਸ 'ਚ ਕਾਮਯਾਬ ਨਹੀਂ ਹੋ ਸਕੇ। ਇਹ ਪਰਿਵਾਰ ਦੀ ਚੌਕਸੀ ਦੇ ਕਾਰਨ ਇਹ ਘਟਨਾ ਹੋਣ ਤੋਂ ਬਚ ਗਈ,
ਪਰਿਵਾਰ 'ਚ ਕੈਮਰੇ 'ਚ ਦੇਖ ਲਿਆ ਤਾਂ ਬਚਤ ਰਹਿ ਗਈ।
ਤਾਂ ਕਰਕੇ ਬਚਤ ਰਹਿ ਗਈ। ਹਾਂਜੀ।
ਹੋਰ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਇਸ ਤਰ੍ਹਾਂ ਦੀਆਂ ਘਟਨਾ ਵਾਪਰ ਰਹੀਆਂ ਨੇ, ਗਰੋਹ ਇਸ ਤਰ੍ਹਾਂ ਸਰਗਰਮ ਹੋ ਰਹੇ ਨੇ?
ਹੋਰ ਤਾਂ ਇਹੀ ਹੈ ਜੀ, ਇੱਕ ਤਾਂ ਸੀ ਸੀ ਟੀ ਵੀ ਕੈਮਰੇ ਜਿਹੜੇ ਪਿੰਡ ਤੋਂ ਬਾਹਰ ਨੇ ਘਰ, ਉਹ ਆਪਣੇ ਕੈਮਰੇ ਲਗਵਾਉਣ ਅਤੇ ਆਪਣੀ ਚੌਕਸੀ ਰੱਖਣ, ਬਿਨਾਂ ਮਤਲਬ ਬੇਵਕਤ ਅਗਰ ਕੋਈ ਗੇਟ ਤੁਹਾਡਾ ਨੌਕ ਕਰਦਾ ਤਾਂ ਧਿਆਨ ਨਾਲ ਖੋਲ੍ਹਣ।
ਪਰਿਵਾਰ ਦੇ ਮੈਂ ਸੀ ਜੀ, ਮੇਰੇ ਮਿਸਿਸ ਸੀਗੇ ਅਤੇ ਮਾਤਾ ਸੀਗੇ ਜੀ, ਮੇਰਾ ਬੇਟਾ ਸੀ, ਪੜ੍ਹ ਰਿਹਾ ਸੀ। ਅਤੇ ਰਾਤ ਦੇ ਤਕਰੀਬਨ ਸਾਢੇ ਦਸ ਸਾਢੇ ਗਿਆਰਾਂ ਵਜੇ ਦਾ ਟਾਈਮ ਸੀਗਾ ਜੀ।
ਅਤੇ ਰਾਤ ਨੂੰ ਸਾਡੇ ਗੇਟ ਅੱਗੇ ਡੋਰਬੈਲ ਵੱਜੀ ਜੀ, ਆ ਕੇ ਇੱਕ ਅਣਪਛਾਤੇ ਲੇਡੀ ਆਏ ਅਤੇ ਉਹਨਾਂ ਨੇ ਪਲਾਸੌਰ ਸਾਈਡ ਤੋਂ ਆਏ ਨੇ ਜੀ। ਆ ਕੇ ਬੈਲ ਵਜਾ ਕੇ ਅਤੇ ਖੜ੍ਹੇ ਰਹੇ, ਅਸੀਂ ਗੇਟ ਨਹੀਂ ਖੋਲ੍ਹਿਆ ਜੀ। ਸੀ ਸੀ ਟੀ ਦੀ ਮਦਦ ਦੇ ਨਾਲ ਸਾਡਾ ਬਚਾਅ ਰਹਿ ਗਿਆ ਪਰਿਵਾਰ ਦਾ। ਜੇ ਅਸੀਂ ਸੀ ਸੀ ਟੀ ਨਾ ਹੁੰਦਾ ਤਾਂ ਹੋ ਸਕਦਾ ਸਾਡੇ ਪਰਿਵਾਰ ਦਾ ਨੁਕਸਾਨ ਵੀ ਹੋ ਸਕਦਾ ਸੀ। ਅਤੇ ਉਦੋਂ ਬਾਅਦ ਦੇ ਵਿੱਚ ਉਹ ਇੱਥੋਂ ਅੱਗੇ ਚਲੇ ਗਏ ਸਾਡੇ ਪਿੰਡ ਦੀ ਫਿਰਨੀ ਦੇ ਵੱਲ। ਅੱਗੇ ਉੱਥੋਂ ਫਿਰਨੀ ਦੇ ਵਿੱਚੋਂ ਵਾਪਸ ਆਏ ਨੇਗੇ ਮੁੜ ਕੇ, ਉਦੋਂ ਬਾਅਦ ਦੇ ਵਿੱਚ ਭੋਜੋਵਾਲ ਵੱਲ ਚਲੇ ਗਏ ਨੇ ਜੀ। ਉਸ ਤੋਂ ਬਾਅਦ ਦੇ ਵਿੱਚ ਵੀਹ ਮਿੰਟ ਬਾਅਦ ਉਹ ਵਾਪਸ ਪਲਾਸੌਰ ਵਾਲੀ ਸਾਈਡ ਦੁਬਾਰੇ ਵਾਪਸ ਚਲੇ ਗਏ।
ਤੁਹਾਡੇ ਗੇਟ ਕੋਲ ਕਿੰਨਾ ਕੁ ਟਾਈਮ ਰਹੇ ਨੇ ਜੀ?
ਸਾਡੇ ਗੇਟ ਅੱਗੇ ਜੀ ਉਹ ਦੋ ਢਾਈ ਮਿੰਟ ਰੁਕੇ ਰਹੇ ਨੇ ਜੀ।
ਕਿਵੇਂ ਗੇੜੇ ਲਾਉਂਦੇ ਰਹੇ ਇੱਧਰ ਉੱਧਰ?
ਹਾਂਜੀ, ਇੱਧਰ ਉੱਧਰ ਘੁੰਮਦੇ ਰਹੇ ਇੱਥੇ ਅਤੇ ਉਦੋਂ ਬਾਅਦ ਫਿਰ ਅੱਗੇ ਚਲੇ ਗਏ ਸੀਗੇ ਜੀ ਉਹ।
ਉਹਨੂੰ ਦੇਖ ਕੇ ਕਿਵੇਂ ਲੱਗਿਆ ਫਿਰ ਤੁਹਾਨੂੰ ਅੰਦਰ?
ਸਾਨੂੰ ਅੰਦਰ ਡਰ ਦਾ ਮਾਹੌਲ ਰਿਹਾ ਜੀ ਅਤੇ ਪਰਿਵਾਰ ਵੀ ਸਹਿਮਿਆ ਹੋਇਆ ਸੀ ਵੀ ਕੌਣ ਨੇ, ਕੋਈ ਪਤਾ ਨਹੀਂ ਸੀ ਲੱਗ ਰਿਹਾ, ਕਿਉਂਕਿ ਅਣਪਛਾਤੇ ਲੇਡੀ ਸੀਗੇ ਅਤੇ ਅਸੀਂ ਕੁਛ ਕਰ ਨਹੀਂ ਸੀ ਸਕਦੇ, ਇਸ ਕਰਕੇ ਅਸੀਂ ਗੇਟ ਖੋਲ੍ਹਿਆ ਨਹੀਂ ਉਹਨਾਂ ਨੂੰ ਵੀ ਕਿਸੇ ਦਾ ਨਫਾ ਨੁਕਸਾਨ ਨਾ ਹੋ ਜਾਵੇ।
ਤੁਸੀਂ ਇਸ ਕਿਸੇ ਗੁਆਂਢੀ ਨੂੰ ਫੋਨ ਕੀਤਾ ਉਸ ਟਾਈਮ?
ਹਾਂਜੀ ਹਾਂ, ਮੈਂ ਆਪਣੇ ਗੁਆਂਢੀ ਹਰਭਜਨ ਸਿੰਘ ਨੂੰ ਫੋਨ ਕੀਤਾ ਜੀ ਅਤੇ ਉਸ ਤੋਂ ਬਾਅਦ ਮੈਂ ਆਪਣੇ ਚਾਚਾ ਜੀ ਦੇ ਬੇਟੇ ਨਰਿੰਦਰ ਨੂੰ ਫੋਨ ਕੀਤਾ ਜੀ ਵੀ ਆਪਣਾ ਬਚਾਓ ਕਰੋ, ਜੇ ਗੇਟ ਖੜਕਾਉਂਦੇ ਤਾਂ ਗੇਟ ਨਾ ਖੋਲ੍ਹੋ ਜੀ।
ਨਹੀਂ, ਉਸ ਟਾਈਮ ਉਹਨਾਂ ਨੂੰ ਤੁਸੀਂ ਫੜਨ ਦੀ ਕੋਸ਼ਿਸ਼ ਨਹੀਂ ਕੀਤੀ, ਮਤਲਬ ਵੀ ਜੇ ਆਪਾਂ ਪਹਿਲਾਂ ਫੋਨ ਕਰ ਲੈਂਦੇ?
ਨਹੀਂ ਜੀ, ਜੇ ਇੰਨੀ ਗੱਲ ਸਾਨੂੰ ਸੁੱਝੀ ਨਹੀਂ ਜੀ। ਜੇ ਅਸੀਂ ਇੰਨਾ ਘਬਰਾਹਟ ਹੋਈ ਹੋਈ ਸੀ, ਜੇ ਇੰਨੀ ਗੱਲ ਸੁੱਝਦੀ ਹੁੰਦੀ ਤਾਂ ਅਸੀਂ ਪਿੰਡ ਨੂੰ ਸਾਰਾ ਇਕੱਠਾ ਕਰ ਲੈਣਾ ਸੀ ਅਤੇ ਇਹ ਨਹੀਂ ਪਤਾ ਉਹਨਾਂ ਕੋਲ ਕੋਈ ਹਥਿਆਰ ਹੋਣ ਜਾਂ ਕੁਛ ਵੀ ਹੋ ਸਕਦਾ ਸੀ ਜੀ।
ਵੀ ਘਬਰਾਹਟ ਹੋਈ ਪਈ ਸੀ,
ਰਾਤ ਨੂੰ ਡਰ ਦਾ ਮਾਹੌਲ ਬਣਿਆ ਹੋਇਆ ਸੀਗਾ ਜੀ।
ਮਨ 'ਚ ਡਰ ਦਾ ਮਾਹੌਲ ਬਣਿਆ ਹੋਇਆ। ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਲੋਕਾਂ ਨੂੰ ਇਹ ਸੰਦੇਸ਼ ਚਾ ਦੇਣਾ ਚਾਹੁੰਦੇ ਹਾਂ ਜੀ ਵੀ ਅਗਰ ਕੋਈ ਤੁਹਾਡੀ ਡੋਰ ਬੈਲ ਵਜਾਉਂਦਾ ਜਾਂ ਗੇਟ ਖੜਕਾਉਂਦਾ ਤਾਂ ਬਿਨਾਂ ਤੁਸੀਂ ਜਾਣੇ ਪਛਾਣੇ ਅਗਲੇ ਤੋਂ ਗੇਟ ਨਾ ਖੋਲ੍ਹੋ। ਇਹੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ।
ਹੁਣ ਥਾਣੇ ਤੁਸੀਂ ਇਤਲਾਹ ਕਰ ਦਿੱਤੀ?
ਹਾਂਜੀ, ਅਸੀਂ ਥਾਣੇ ਚੌਂਕੀ ਭਲਵਾਨ ਇਤਲਾਹ ਕਰ ਦਿੱਤੀ।
ਉੱਥੇ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਤਾਂ ਇਸ ਮਾਮਲੇ ਉੱਤੇ ਡੀਐਸਪੀ ਦਾ ਵੀ ਬਿਆਨ ਸਾਹਮਣੇ ਆਇਆ।
ਕੀ ਹੈ ਪੂਰਾ ਮਾਮਲਾ ਜੀ?
ਹਾਂਜੀ, ਮਸਲਾ ਇਹ ਹੈ ਜੀ, ਆਪਣੇ ਅ, ਸ਼੍ਰੀ ਨਵਦੀਪ ਸਿੰਘ ਜੀ ਨੇ ਭਦਲਵੜ ਪਿੰਡ ਦੇ, ਉਹਨਾਂ ਨੇ ਦਰਖਾਸਤ ਦਿੱਤੀ ਹੈ ਸਾਡੀ ਚੌਂਕੀ ਭਲਵਾਨ 'ਚ ਵੀ ਅ, ਬਾਈ ਸਤੰਬਰ ਦੀ ਰਾਤ ਨੂੰ ਸਾਢੇ ਗਿਆਰਾਂ ਵਜੇ ਤਕਰੀਬਨ ਇੱਕ ਲੇਡੀ ਜਿਹੜੀ ਆਉਂਦੀ ਹੈ ਤੇ ਉਹਨਾਂ ਦਾ ਡੋਰ ਬੈਲ ਖੜਕਾਉਂਦੀ ਹੈ ਤੇ ਉਸ ਤੋਂ ਬਾਅਦ ਉੱਥੋਂ ਚਲੀ ਜਾਂਦੀ ਹੈ। ਤੇ ਇਹ ਜਿਹੜਾ ਪੂਰਾ ਮਾਮਲਾ ਹੈ ਜੀ, ਇਹਦੇ ਵਿੱਚ ਅਸੀਂ ਸਾਰੀ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ। ਉਹਨਾਂ ਦੀ ਕੰਪਲੇਂਟ ਨੂੰ ਬੜੀ ਡੂੰਘਾਈ ਨਾਲ ਅਸੀਂ ਅ, ਪੜਤਾਲ ਕਰਦੇ ਹੋਏ ਇਹ ਕਿਸ ਵਜ੍ਹਾ ਤੋਂ ਉੱਥੇ ਆਏ, ਇਹ ਕਿਹੜੇ ਬੰਦੇ ਨੇ, ਤੇ ਉਹਨਾਂ ਦੀ ਅ, ਪੜਤਾਲ ਅਸੀਂ ਕਰ ਰਹੇ ਹਾਂ। ਜੋ ਵੀ ਇਸ ਕੇਸ 'ਚ ਸਾਹਮਣੇ ਆਊਗੀ ਚੀਜ਼, ਉਹ ਤੁਹਾਡੇ ਸਾਰਿਆਂ ਸਾਹਮਣੇ ਲਿਆਂਦੀ ਜਾਊਗੀ। Thank you.
ਸੋ ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਇਲਾਕੇ ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਲੋਕਾਂ ਦਾ ਕਹਿਣਾ ਹੈ ਕਿ ਰਾਤ ਨੂੰ ਬਾਹਰ ਨਿਕਲਣਾ ਵੀ ਹੁਣ ਮੁਸ਼ਕਲ ਹੋ ਗਿਆ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।